ਸੰਗ ਪਾਨੀ। ਚੇਤਾ ਰੱਖੀ, ਗੁਰੂ ਨੇ ਜਿਹੜੀ ਤੈਨੂੰ ਦਾਤ ਦਿੱਤੀ ਹੈ ਨਾ, ਤੈਨੂੰ ਪਹੁੰਚਾ ਉਹੀ ਸਕਦਾ ਹੈ। ਹੁਕਮ ਵੀ ਹੋਇਆ ਸੀ, ਮੇਰਾ ਫਰਜ਼ ਵੀ ਬਣਦਾ। ਸਵੇਰੇ ਵੀ ਕਰਵਾ ਚੌਥ ਦੀ ਗੱਲ ਕੀਤੀ ਸੀ, ਹੁਕਮ ਵੀ ਹੋਇਆ ਵੀ ਦੁਬਾਰੇ ਫਿਰ ਸੁਣਾ ਕੇ ਜਾਇਓ। ਮੈਂ ਫਿਰ ਦੁਬਾਰੇ ਸੁਣਾਉਣ ਲੱਗਾ। ਕਿਸੇ ਵੇਲੇ ਇੱਕ ਬੰਦਾ ਆਪਣੀ ਘਰਵਾਲੀ ਨੂੰ ਸਹੁਰੇ ਘਰ ਤੋਂ ਆਪਣੇ ਘਰ ਲੈ ਕੇ ਜਾ ਰਿਹਾ ਸੀ। ਰਾਹ ਦੇ ਵਿੱਚ ਉਹਨੂੰ ਇੱਕ ਭੂਤ ਮਿਲਿਆ। ਭੂਤ ਉਹਨੂੰ ਬੰਦੇ ਦਾ ਰੂਪ ਧਾਰਨ ਕਰਕੇ, ਇੱਕ ਮੈਂ ਬੇਨਤੀ ਪਹਿਲੋਂ ਕਰਦੇ ਹਾਂ, ਇਹ ਸਿਰਫ ਕੂੜੇ ਲੋਕਾਂ ਦਾ ਪ੍ਰਚਾਰ ਕੀਤਾ ਹੋਇਆ, ਭੂਤ ਨਾਂ ਦੀ ਚੀਜ਼ ਕੋਈ ਹੁੰਦੀ ਨਹੀਂ। ਅੱਜ ਮੇਰੇ ਕੋਲ ਵਕਤ ਨਹੀਂ, ਕਿਉਂਕਿ ਤੁਹਾਡੇ ਦਿਮਾਗ ਵਿੱਚ ਝੱਟ ਗੁਰਬਾਣੀ ਦੇ ਬਚਨ ਆ ਗਏ ਹੋਣਗੇ। ਕਈ ਕੋਟ ਭੂਤ ਪ੍ਰੇਤ ਸ਼ੂਗਰ ਮਿਰਗਾਚ, ਉਹ ਇੱਕ ਵੱਖਰਾ ਪੱਖ ਹੈ। ਗੁਰਬਾਣੀ ਨੇ ਇਹਨਾਂ ਗੱਲਾਂ ਦਾ ਸਪਸ਼ਟ ਨਿਰਣਾ ਦਿੱਤਾ ਹੋਇਆ, ਪੜ੍ਹ ਕੇ ਦੇਖੀਏ। ਕਲ ਮਹਿ ਪ੍ਰੇਤ ਜਿਨੀ ਰਾਮ ਨਾ ਪਛਾਤਾ। ਅਸਲ ਵਿੱਚ ਭੂਤ ਉਹ ਹੈ ਜਿਹਨੇ ਰੱਬੀ ਇਬਾਦਤ ਨੂੰ ਨਹੀਂ ਸਮਝਿਆ। ਫਰੀਦਾ ਤਿਨਾ ਮੁਖ ਡਰਾਵਣੇ ਜਿਨ੍ਹਾਂ ਵਿਸਾਰਿਓ ਨਾਉ, ਐਥੇ ਦੁੱਖ ਘਨੇਰਿਆਂ ਅੱਗੇ ਠੌਰ ਨਾ ਠਾਉ। ਕਬੀਰ ਜੈ ਘਰ ਸਾਧ ਨਾ ਸੇਵੀਐ ਹਰ ਕੀ ਸੇਵਾ ਨਾਹੇ, ਤੇ ਘਰ ਮਰਹਟ ਸਾਰਖੇ ਭੂਤ ਬਸੈ ਤਿਨ ਮਾਹੇ। ਕਹਿਣ ਲੱਗੇ ਜਿਹੜੇ ਰੱਬੀ ਇਬਾਦਤ ਨਹੀਂ ਕਦੇ ਕਰਦੇ, ਸਾਈਂ ਦਾ ਸ਼ੁਕਰ ਨਹੀਂ ਕਰਦੇ, ਉਹ ਘਰ ਨਹੀਂ, ਉਹ ਮੜੀਆਂ ਨੇ, ਤੇ ਉੱਥੇ ਵਸਣ ਵਾਲੇ ਲੋਕ ਲੋਕ ਨਹੀਂ, ਉਹ ਕੇਵਲ ਭੂਤ ਹੀ ਨੇ। ਇਹ ਗੁਰਬਾਣੀ ਦਾ ਫੈਸਲਾ ਹੈ। ਅਸੀਂ ਆਪਣਾ ਖਹਿੜਾ ਛਡਾਉਣ ਵਾਸਤੇ ਉਹਨਾਂ ਨੂੰ ਕਹਿ ਦਿੰਦੇ ਵੀ ਉਹ ਭੂਤ ਹੈ, ਸੱਚ ਕਰਕੇ ਜਾਣੇ ਉਹ ਭੂਤ ਤੇ ਆਪਾਂ ਹੀ ਹੈ ਨਾ। ਬੇਨਤੀ ਕਰਨੀ ਚਾਹੁੰਦਾ, ਜਿਹੜੀ ਸਪਸ਼ਟ ਗੱਲ ਹੈ, ਬੜੇ ਲੋਕ ਐਸੇ ਹੋਣਗੇ ਜਿਨ੍ਹਾਂ ਦੇ ਅੰਦਰ ਕੋਈ ਇੱਕ ਦਿਮਾਗੀ ਨੁਕਸ ਪੈ ਜਾਂਦਾ, ਜਿਹਦੇ ਕਾਰਨ ਕਰਕੇ ਸਾਰਾ ਕੁਝ ਵਰਤਦਾ ਹੈ, ਤੇ ਇਹ ਸਵਾਰਥੀ ਲੋਕ ਸਾਡਾ ਫਾਇਦਾ ਉਠਾਉਂਦੇ ਨੇ। ਸੱਚ ਕਰਕੇ ਜਾਣਿਓ, ਇਹ ਡਾਕਟਰੀ ਇਲਾਜ ਹੈ, ਇਹਦਾ ਡਾਕਟਰੀ ਇਲਾਜ ਹੀ ਕਰਵਾਉਣਾ ਚਾਹੀਦਾ ਹੈ। ਪਰ ਇਹ ਉਹਨਾਂ ਦੀ ਮਿੱਥੀ ਹੋਈ ਗਾਥਾ ਹੈ, ਹਿੰਦੂ ਧਰਮ ਦੀ ਮਿੱਥੀ ਹੋਈ ਗਾਥਾ ਹੈ, ਮੈਨੂੰ ਉਵੇਂ ਸੁਣਾਉਣੀ ਪਏਗੀ, ਉਵੇਂ ਸੁਣਾਉਣੀ ਪਏਗੀ। ਉਹ ਭੂਤ ਆਇਆ ਤੇ ਉਹਨੇ ਬੰਦੇ ਦਾ ਰੂਪ ਧਾਰਨ ਕਰਕੇ ਆਖਿਆ ਵੀ ਇਸ ਘਰ ਵਾਲੀ ਮੇਰੀ ਹੈ, ਤੂੰ ਕਿੱਥੇ ਲੈ ਕੇ ਜਾ ਰਿਹਾ? ਉਹ ਬੜਾ ਹੈਰਾਨ ਹੋਇਆ ਵੀ ਭਲਿਆ ਮੇਰੀ ਘਰ ਵਾਲੀ ਮੈਂ ਆਪਣੇ ਸਹੁਰੇ ਘਰ ਤੋਂ ਪੇਕੇ ਘਰ ਲੈ ਕੇ ਚੱਲਿਆ, ਤੂੰ ਮੈਨੂੰ ਜਾਣਦਾ ਪਛਾਣਦਾ ਨਹੀਂ ਤੇ ਆਪਣੀ ਕਦੇ ਮੁਲਾਕਾਤ ਨਹੀਂ ਹੋਈ, ਤੂੰ ਇਹ ਕਿਵੇਂ ਦਾਅਵਾ ਬੰਨ੍ਹ ਸਕਦਾ ਮੇਰੀ ਘਰ ਵਾਲੀ ਹੈ? ਝਗੜਾ ਹੋਇਆ। ਉਹਨਾਂ ਆਖਿਆ ਵੀ ਕਿਸੇ ਸਿਆਣੇ ਬੰਦੇ ਕੋਲ ਫੈਸਲਾ ਕਰਵਾ ਲੈ। ਉਹਨੇ ਸਿਆਣੇ ਬੰਦੇ ਕੋਲ ਫੈਸਲਾ ਕਰਵਾਇਆ। ਉਹਨੇ ਆਖਿਆ ਵੀ ਤੂੰ ਦੱਸ। ਦੋਨਾਂ ਨੇ ਪੁੱਛਿਆ, ਹਰ ਬੰਦਾ ਦਾਅਵਾ ਬੰਨ੍ਹਦਾ ਵੀ ਮੇਰੀ ਘਰਵਾਲੀ, ਉਹ ਦੂਜਾ ਬੰਦਾ ਦਾਅਵਾ ਬੰਨ੍ਹਦਾ ਵੀ ਮੇਰੀ ਘਰਵਾਲੀ ਹੈ।
ਉਹਨਾਂ ਨੇ ਸਿਆਣੇ ਬੰਦੇ ਨੇ ਇੱਕ ਗੱਲ ਪੁੱਛੀ, ਕਹਿਣ ਲੱਗਿਆ ਤੂੰ ਕੋਈ ਸਬੂਤ ਦੇ ਸਕਦਾ ਵੀ ਮੇਰੀ ਘਰਵਾਲੀ ਹੈ? ਹੁਣ ਬੰਦਾ ਵਿਚਾਰਾ ਕੀ ਸਬੂਤ ਦੇਵੇ? ਉਹ ਜਿਹੜਾ ਭੂਤ ਸੀ ਉਹਨੂੰ ਪੁੱਛਿਆ ਵੀ ਤੂੰ ਸਬੂਤ ਦੇ ਸਕਦਾ? ਕਹਿੰਦਾ ਬਿਲਕੁਲ ਦੇ ਸਕਦਾ, ਮੈਂ ਸਬੂਤ ਦੇ ਸਕਦਾ, ਮੈਂ ਤੇ ਐਡਾ ਵੱਡਾ ਤਾਕਤ ਦਾ ਮਾਲਕ ਹੈ। ਇਹ ਕੁੱਜਾ ਆਪਾਂ ਨੇ ਤਾਂ ਪਿੰਡਾਂ ਵਾਲਿਆਂ ਨੇ ਵੇਖਿਆ ਹੋਇਆ, ਸ਼ਹਿਰੀ ਲੋਕਾਂ ਲਈ ਥੋੜਾ ਜਿਹਾ ਔਖਾ ਹੈ। ਅੱਜ ਕੱਲ੍ਹ ਤੇ ਇਹ ਵੀ ਔਖਾ ਨਹੀਂ ਰਹਿ ਗਿਆ, ਉਹ ਵੀ ਕਰੂਆ ਰੱਖਦੇ ਨੇ ਤੇ ਉਹਨਾਂ ਕੋਲ ਵੀ ਦੇਖਿਆ ਹੀ ਹੋਏਗਾ। ਕਰੂਆ ਦੇ ਵਿੱਚ ਇੱਕ ਛੋਟੇ ਜਿਹੀ ਗੜਵੀ ਵਰਗਾ ਇੱਕ ਮਿੱਟੀ ਦਾ ਬਰਤਨ ਹੈ, ਉਹਦੇ ਉੱਤੋਂ ਦੀ ਉਹ ਭੂਤ ਵੜ ਕੇ ਤੇ ਥੱਲਿਓਂ ਦੀ ਇੱਕ ਛੇਕ ਕੀਤਾ ਹੋਇਆ ਸੀ ਛੋਟਾ ਜਿਹਾ, ਉਹਦੇ ਵਿੱਚੋਂ ਦੀ ਨਿਕਲ ਗਿਆ। ਕਹਿਣ ਲੱਗੇ ਵੇਖ ਮੇਰੇ ਕੋਲ ਕਿੱਡੀ ਵੱਡੀ ਤਾਕਤ ਹੈ। ਮੁਖੀਆ ਸੀ, ਉਹਨੂੰ ਫੈਸਲਾ ਕਰਨਾ ਪਿਆ, ਉਹਨੂੰ ਫੈਸਲਾ ਕਰਨਾ ਪਿਆ ਵੀ ਠੀਕ ਹੈ, ਇਹ ਤੇਰੀ ਘਰਵਾਲੀ ਹੋ ਸਕਦੀ ਹੈ। ਉਹਨੇ ਆਖਿਆ ਮੈਂ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ ਭਈ ਇਸ ਘਰਵਾਲੀ ਤੋਂ ਪੁੱਛਾਂ ਭਈ ਤੂੰ ਕਿਹਦੇ ਨਾਲ ਜਾਣਾ ਚਾਹੁੰਦੀ ਹੈ? ਘਰਵਾਲੀ ਨੇ ਹੱਥ ਜੋੜੇ, ਕਹਿਣ ਲੱਗੀ ਮੇਰੀ ਗੱਲ ਤੁਸੀਂ ਪੁੱਛੀ ਨਹੀਂ, ਕਿਉਂਕਿ ਇਸਤਰੀ ਨੂੰ ਪਰਾ ਪੰਚਾਇਤ ਵਿੱਚ ਬੋਲਣ ਦਾ ਹੱਕ ਨਹੀਂ ਸੀ ਦਿੱਤਾ ਜਾਂਦਾ। ਮੈਨੂੰ ਤੁਸੀਂ ਪੁੱਛਿਆ ਨਹੀਂ, ਪੁੱਛਿਆ ਤੇ ਤਾਂ ਕਰਕੇ ਮੈਂ ਦੱਸਣ ਲੱਗੀ ਪਤੀ ਮੇਰਾ ਇਹੋ ਹੀ ਹੈ, ਪਤੀ ਮੇਰਾ ਇਹ ਬੰਦਾ ਹੀ ਹੈ, ਇਹ ਚਲਾਕੀ ਕਰ ਰਿਹਾ ਹੈ। ਤੇ ਉਹਨਾਂ ਫਿਰ ਇੱਕ ਗੱਲ ਕਹੀ, ਕਹਿਣ ਲੱਗੇ ਠੀਕ ਹੈ, ਹਾਂ ਤੇ ਮੈਂ ਭੂਤ, ਮੈਂ ਤੇ ਆਪਣੀ ਜ਼ਿੰਦਗੀ ਦਾ ਕੁਝ ਸਵਾਰ ਨਹੀਂ ਸਕਦਾ, ਮੈਂ ਤੈਨੂੰ ਕੀ ਸੁੱਖ ਦੇ ਸਕਦਾ, ਇਹ ਤੋਂ ਚੰਗਾ ਹੈ ਪਰ ਤੂੰ ਇੱਕ ਕੰਮ ਕਰੀਂ, ਸਾਲ ਵਿੱਚ ਨੂੰ ਇੱਕ ਦਿਨ ਹੋਵੇਗਾ ਜਿਸ ਦਿਨ ਤੂੰ ਮੇਰੀ ਪਤਨੀ ਬਣ ਕੇ ਰਵੇਂਗੀ। ਜੇ ਤੂੰ ਆਪਣੇ ਪਤੀ ਦੀ ਸੁੱਖ ਚਾਹੁੰਦੀ ਹੈ ਉਸ ਦਿਨ ਤੂੰ ਮੇਰੀ ਪਤਨੀ ਬਣ ਕੇ ਰਵੀਂ, ਜਿਸ ਦਿਨ ਤੂੰ ਜਿਵੇਂ ਆਪਣੇ ਪਤੀ ਲਈ ਤਿਆਰ ਹੁੰਨੀ ਹੈ ਤੂੰ ਉਸ ਦਿਨ ਮੇਰੇ ਲਈ ਤਿਆਰ ਹੋਵੀਂ। ਮੈਨੂੰ ਮਾਫ ਕਰਨਾ, ਮੈਂ ਖੁਦ ਗ੍ਰਸਤੀ ਹੈ, ਧੀਆਂ ਭੈਣਾਂ ਵਾਲਾ ਹੈ, ਤੇ ਮੈਂ ਬੇਨਤੀ ਕਰਾਂ ਕਰਵਾ ਚੌਥ ਵਾਲੇ ਦਿਨ ਜਿੰਨੀਆਂ ਬੀਬੀਆਂ ਵਾਧੂ ਤਿਆਰ ਹੁੰਦੀਆਂ ਨੇ, ਚੇਤਾ ਰੱਖਿਓ ਉਸ ਦਿਨ ਆਪਣੇ ਪਤੀ ਲਈ ਨਹੀਂ, ਉਸ ਦਿਨ ਉਹ ਭੂਤ ਲਈ ਤਿਆਰ ਹੁੰਦੀਆਂ ਨੇ। ਉਹ ਗੁਰੂ ਦਾ ਲੜ ਪਕੜਨ ਵਾਲਿਆ, ਗੁਰੂ ਕੋਲ ਬੈਠ ਕੇ ਸੁਣ, ਗੁਰੂ ਕੋਲ ਬੈਠ ਕੇ ਪੁੱਛ, ਗੁਰੂ ਤੇ ਤੈਨੂੰ ਆਖੇਗਾ ਛੋਡੇ ਅੰਨ ਕਰੇ ਪਖੰਡ, ਨਾ ਉਹ ਸੁਹਾਗਣ ਨਾ ਉਹ ਰੰਡ। ਮੇਰੀ ਗੱਲ ਹੁੰਦੀ ਤੁਸੀਂ ਚੁੱਪ ਕਰਵਾ ਦੇਣਾ ਸੀ, ਪਰ ਇਹ ਗੱਲ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹੈ, ਇਹਨੂੰ ਨਹੀਂ ਚੁੱਪ ਕਰਵਾ ਸਕਦਾ ਬਾਬਰ, ਇਹਨੂੰ ਨਹੀਂ ਚੁੱਪ ਕਰਵਾ ਸਕਦਾ ਜਹਾਂਗੀਰ, ਇਹਨੂੰ ਨਹੀਂ ਚੁੱਪ ਕਰਵਾ ਸਕਦਾ ਔਰੰਗਜ਼ੇਬ, ਇਹਨੂੰ ਨਹੀਂ ਚੁੱਪ ਕਰਵਾ ਸਕਦੀਆਂ ਵਕਤ ਦੀਆਂ ਸਰਕਾਰਾਂ। ਇਹ ਸੱਚ ਕਹਿਣ ਵਾਲਾ ਗੁਰੂ, ਸੱਚ ਕੀ ਬਾਣੀ ਨਾਨਕ ਆਖੈ ਸੱਚ ਸੁਣਾਈਸੀ ਸੱਚ ਕੀ ਵੇਲਾ, ਇਹ ਤੇ ਸੱਚ ਕਹਿੰਦਾ ਹੀ ਰਹੇਗਾ।